ਸੈਂਟਰ ਲੌਕ ਆ ਗੱਡੀ। ਐ ਪ੍ਰਦੀਪ ਵੀਰੇ, ਇੰਟੀਰੀਅਰ ਤੇ ਸੀਟ ਕਵਰ ਤੇ ਨਿਗਾਹ ਮਾਰ ਦਿਓ। ਇੰਟੀਰੀਅਰ ਬਹੁਤ ਸੋਹਣਾ ਹੈਗਾ ਗੱਡੀ ਦਾ। ਸੀਟ ਕਵਰ ਬਹੁਤ ਵਧੀਆ ਸਾਫ਼ ਸੁਥਰੇ ਹੈਗੇ, ਨਵੇਂ ਸੀਟ ਕਵਰ ਚੜੇ ਹੋਏ ਹੈਗੇ, ਪੂਰੇ ਸੋਹਣੇ ਸੀਟ ਕਵਰ ਆ। ਏਸੀ ਹੀਟਰ ਕੰਨੂ ਓਕੇ ਆ, ਬਿਲਕੁਲ ਚਿਲਡ ਏਸੀ ਆ ਬਾਈ। ਤੇ ਰੇਟ ਵੀ ਗੱਡੀ ਦਾ ਬਹੁਤ ਘੱਟ ਰਹਿਣ ਵਾਲਾ ਹੈਗਾ। ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਆਪਣਾ ਚੈਨਲ Punjab Toor ਤੇ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਕਿ ਚਿੱਟੇ ਰੰਗ ਦੀ PB 013 number ਦੀ ਗੱਡੀ ਹੈਗੀ, Innova G4 ਗੱਡੀ ਹੈ ਵੀਰੇ। ਤੇ ਗੱਡੀ ਬਾਰੇ ਦਿੰਦੇ ਹਾਂ ਜਾਣਕਾਰੀ। ਪ੍ਰਦੀਪ ਵੀਰੇ, ਪਹਿਲਾਂ ਟਾਇਰਾਂ ਤੇ ਨਿਗਾਹ ਮਾਰਾ ਦਿਓ। ਬ੍ਰਿਜਸਟੋਨ ਕੰਪਨੀ ਦੇ ਟਾਇਰ ਲੱਗੇ ਹੋਏ ਹੈਗੇ, ਨਵੇਂ ਟਾਇਰ ਲਵਾਏ ਸੀ ਬਾਈ ਜਿਨ੍ਹਾਂ ਤੋਂ ਆਪਾਂ ਗੱਡੀ ਖਰੀਦੀ ਹੈਗੀ। 85 ਤੋਂ 90 ਪੈਸੇ ਟਾਇਰਾਂ ਦੀ ਹਾਲਤ ਪਈ ਹੈਗੀ। ਏਸੀ ਹੀਟਰ ਓਕੇ ਆ, ਗੱਡੀ ਪੂਰੀ ਸੋਹਣੀ ਹੈਗੀ। 2011 ਮਾਡਲ G4, ਚਿੱਟਾ ਰੰਗ ਤੇ ਸੈਂਟਰ ਲੌਕਿੰਗ ਵਾਲੀ ਚਾਬੀ ਆ ਬਾਈ, ਸੈਂਟਰ ਲੌਕ ਆ ਗੱਡੀ। ਐ ਪ੍ਰਦੀਪ ਵੀਰੇ, ਇੰਟੀਰੀਅਰ ਤੇ ਸੀਟ ਕਵਰ ਤੇ ਨਿਗਾਹ ਮਾਰ ਦਿਓ। ਇੰਟੀਰੀਅਰ ਬਹੁਤ ਸੋਹਣਾ ਹੈਗਾ ਗੱਡੀ ਦਾ। ਸੀਟ ਕਵਰ ਬਹੁਤ ਵਧੀਆ ਸਾਫ਼ ਸੁਥਰੇ ਹੈਗੇ, ਨਵੇਂ ਸੀਟ ਕਵਰ ਚੜੇ ਹੋਏ ਹੈਗੇ, ਪੂਰੇ ਸੋਹਣੇ ਸੀਟ ਕਵਰ ਆ। ਏਸੀ ਹੀਟਰ ਕੰਨੂ ਓਕੇ ਆ, ਬਿਲਕੁਲ ਚਿਲਡ ਏਸੀ ਆ ਬਾਈ। ਤੇ ਰੇਟ ਵੀ ਗੱਡੀ ਦਾ ਬਹੁਤ ਘੱਟ ਰਹਿਣ ਵਾਲਾ ਗਾ। ਤੁਹਾਨੂੰ ਪਤਾ ਆਪਣੇ ਰੇਟ ਜਮਾ ਜਾਇਜ਼ ਹੀ ਹੁੰਦੇ ਆ ਬਾਈ। ਇਹ ਗੱਡੀ ਦਾ ਕੱਲਾ ਮੂਹਰਲਾ ਬੰਪਰ ਪੇਂਟ ਹੈਗਾ, ਬਾਕੀ ਗੱਡੀ ਓਰੀਜਨਲ ਹੈਗੀ। ਵਧੀਆ ਸੋਹਣੀ ਗੱਡੀ ਹੈਗੀ, ਚਿੱਟੇ ਰੰਗ ਦੀ ਆ, 2011 ਮਾਡਲ ਹੈ, G4 ਹੈ, PB 13 number ਦੀ ਹੈਗੀ। ਤੇ ਬਾਕੀ ਬਾਈ ਗੱਡੀ ਦੇ ਇੰਜਣ ਤੇ ਵੀ ਆਪਾਂ ਨਿਗਾਹ ਮਰਾ ਦਿਆਂਗੇ। ਚਾਰੇ ਟਾਇਰ ਬ੍ਰਿਜਸਟੋਨ ਕੰਪਨੀ ਦੇ ਹੈਗੇ, ਵਧੀਆ ਸੋਹਣੇ ਟਾਇਰ ਹੈਗੇ, 85 ਤੋਂ 90 ਪੈਸੇ ਟਾਇਰਾਂ ਦੀ ਹਾਲਤ ਹੈਗੀ, ਸੋਹਣੀ ਗੱਡੀ ਹੈ। ਤੇ ਆਪਾਂ ਬਾਈ ਇੰਜਣ ਤੇ ਮਰਾਉਣੇ ਆ ਨਿਗਾਹ। ਸਾਫ ਸੁਥਰੀ ਗੱਡੀ ਆ, ਵੀਲ ਕੱਪ ਲੱਗੇ ਹੋਏ ਆ ਬਾਈ। ਆਜੋ ਵੀ ਦਰਸ਼ਕ ਵੀਰੋ, ਜੇ ਆਪਾਂ ਗੱਲ ਕਰੀਏ ਇੰਜਣ ਦੀ, ਸੀਲਡ ਆ ਬਾਈ ਗੱਡੀ ਮੂਹਰੋਂ ਵੀ ਸਾਰੀ, ਸਾਰੇ ਪਾਸੋਂ ਸੀਲਡ ਆ ਬਾਈ। ਲੱਗੀ ਵੱਜੀ ਦੀ ਆਪਣੀ ਫੁੱਲ ਗਾਰੰਟੀ ਆ, 6 ਮਹੀਨਿਆਂ ਦੀ ਲਿਖ ਕੇ ਦੇ ਦਿਆਂਗੇ ਕਾਗਜ਼ ਦੇ ਵਿੱਚ। ਸਾਰੀ ਸੀਲਡ ਗੱਡੀ ਆ ਬਾਈ, ਟੋਟਲੀ ਸਰਵਿਸ ਗੱਡੀ ਦੀ ਹੋਈ ਵੀ ਆ। ਤੇ ਬਾਈ ਬੈਟਰੀ ਤੇ ਨਿਗਾਹ ਮਰਾ ਦੀ ਪ੍ਰਦੀਪ ਵੀਰੇ। ਬੈਟਰੀ 3 ਕੁ ਮਹੀਨੇ ਹੋਇਆ ਬਾਈ ਰਖਾਈ ਨੂੰ। ਜਿਨ੍ਹਾਂ ਤੋਂ ਆਪਾਂ ਗੱਡੀ ਖਰੀਦੀ ਉਹਨਾਂ ਨੇ ਦੱਸਿਆ ਸੀ ਵੀ ਬੈਟਰੀ 3 ਕੁ ਮਹੀਨੇ ਹੋ ਗਏ ਰਖਾਈ ਨੂੰ। ਸੋਹਣੀ ਗੱਡੀ ਆ, ਚਿੱਟਾ ਰੰਗ ਆ, G4 ਆ, 2011 ਮਾਡਲ ਹੈ। ਹੁਣ ਆਪਾਂ ਗੱਲ ਕਰੀਏ ਜੀ ਬਾਈ ਰੇਟ ਦੀ, ਤਾਂ ਰੇਟ ਬਾਈ ਛੋਟਾ ਜਿਹਾ ਰੇਟ ਹੈਗਾ, 2,90,000 ਦੀ ਆਪਣੀ ਡਿਮਾਂਡ ਆ ਬਾਈ। ਨੈਗੋਸ਼ੀਏਬਲ ਰੇਟ ਆ ਤੇ ਖਿੱਚ ਕੇ ਕਰ ਲਾਂਗੇ ਬਾਈ। 2,90,000 ਦੀ ਡਿਮਾਂਡ ਆ ਤੇ ਰੇਟ ਬਾਈ ਘੱਟ ਹੋ ਜਾਊਗਾ। ਤੇ ਨੰਬਰ ਸਕਰੀਨ ਤੇ ਛੱਡ ਦਿਆਂਗੇ, ਸੰਪਰਕ ਕਰ ਲਿਓ ਬਾਈ। 2011 ਮਾਡਲ G4, ਚਿੱਟਾ ਰੰਗ। ਧੰਨਵਾਦ ਜੀ।